ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਠੀਕ ਹੋਵੋਗੇ। ਮੈਂ Rupinder Brar, Sunehri Gota boutique ਜੀ। ਮੇਰਾ ਬੁਟੀਕ ਫਾਜ਼ਿਲਕਾ 'ਚ ਹੈ, ਮਲੋਟ ਰੋਡ ਤੇ। ਔਰ ਜਿਹੜਾ ਤੁਹਾਨੂੰ ਹੁਣ ਕਨਸੈਪਟ ਦਿਖਾਉਣ ਜਾ ਰਹੀ ਹਾਂ, ਬਹੁਤ ਹੀ ਪਿਆਰਾ ਕਨਸੈਪਟ ਹੈ, ਕਾਟਨ ਦੇ ਉੱਪਰ ਹੈ, ਲੀਲਨ ਕਾਟਨ ਦੇ ਉੱਪਰ ਕਨਸੈਪਟ ਹੈ ਜੀ ਇਹ, ਬਹੁਤ ਹੀ ਸੋਹਣਾ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਨੈਟ ਦਾ ਕੰਮ ਕੀਤਾ ਗਿਆ ਹੈ, ਐਪਲੀਕ ਵਰਕ ਦਾ ਸੂਟ ਹੈ ਜੀ ਇਹ। ਇਹਦੇ ਵਿੱਚ ਔਰਗੈਂਜ਼ਾ ਨਹੀਂ, ਨੈਟ ਯੂਜ਼ ਕੀਤੀ ਗਈ ਹੈ। ਬਹੁਤ ਸੋਹਣਾ ਘੇਰੇ ਤੇ ਸੇਮ ਕਲਰ ਦਾ ਕੰਮ ਹੈ ਜੀ ਇਹ, ਪਿਸਤਾ ਕਲਰ ਹੈ ਜੀ ਸੂਟ ਦਾ। ਇਹਦੇ ਨਾਲ ਮਸਲੀਨ ਦਾ ਦੁਪੱਟਾ ਹੈ। ਦੁਪੱਟੇ ਦੇ ਵੀ ਸਾਈਡਸ ਤੇ ਇਸ ਤਰ੍ਹਾਂ ਕਟ ਵਰਕ ਹੈ ਔਰ ਫਲਾਰ ਹੈ ਸਾਰੇ ਦੁਪੱਟੇ ਦੇ ਵਿੱਚ। ਬਹੁਤ ਸੋਹਣਾ ਦੁਪੱਟਾ ਹੈ। ਦੁਪੱਟੇ ਦੀ ਮੈਂ ਤੁਹਾਨੂੰ ਖੋਲ ਕੇ ਲੁੱਕ ਦਿਖਾ ਦਿੰਨੀ ਹੈ ਜੀ। ਦੁਪੱਟੇ ਦੀ ਆਹ ਖੋਲ ਕੇ ਲੁੱਕ ਆ ਰਹੀ ਹੈ ਜੀ ਪੂਰੀ, ਔਰ ਬਹੁਤ ਸੋਹਣਾ ਕਲਰ ਲੱਗ ਰਿਹਾ ਹੈ। ਹੋ ਸਕਦਾ ਵੀਡੀਓ 'ਚ ਥੋੜਾ ਬਹੁਤ ਚੇਂਜ ਆ ਰਿਹਾ ਹੋਵੇ, ਬਟ ਵੈਸੇ ਬਹੁਤ ਸੋਹਣਾ ਕਲਰ ਹੈ ਔਰ ਕੰਮ ਦੀ ਫਿਨਿਸ਼ਿੰਗ ਤਾਂ ਤੁਸੀਂ ਦੇਖ ਹੀ ਲਈ ਹੈ। ਨੈਕਸਟ ਕਲਰ ਹੈ ਜੀ ਇਹਦੇ ਵਿੱਚ ਪੀਚ ਸ਼ੇਡ ਹੈ ਜੀ, ਬਟ ਇਹ ਪੀਚ ਤੋਂ ਥੋੜਾ ਜਿਹਾ ਹਟ ਕੇ ਹੈ ਜੀ ਕਲਰ, ਮਤਲਬ ਕਿ ਬਿਲਕੁਲ ਪੀਚ ਨਹੀਂ ਹੈ, ਥੋੜਾ ਜਿਹਾ ਪਿੰਕਿਸ਼ ਪੀਚ ਟੋਨ 'ਚ ਹੈ ਜੀ। ਤੁਸੀਂ ਕੰਮ ਦੀ ਫਿਨਿਸ਼ਿੰਗ ਚੈੱਕ ਕਰੋ, ਕੰਮ ਬਹੁਤ ਹੀ ਨੀਟਨੈਸ ਨਾਲ ਕੀਤਾ ਗਿਆ ਹੈ ਔਰ ਤੁਸੀਂ ਕਟਿੰਗ ਦੇਖੋ ਅਪਲੀਕ ਦੀ ਕਿੰਨੀ ਪਿਆਰੀ ਕੀਤੀ ਗਈ ਹੈ ਔਰ ਪੂਰੇ ਦੇ ਵਿੱਚ ਬੂਟੀ ਦੀ ਸਪਰੈਡਿੰਗ ਆ। ਤੁਸੀਂ ਦੇਖੋ, ਬਹੁਤ ਸੋਹਣੀ ਬਰੀਕੀ ਨਾਲ ਹੀ ਬੂਟੀ ਬਣਾਈ ਹੈ ਔਰ ਇਹਦੇ ਨਾਲ ਵੀ ਸੇਮ ਦੁਪੱਟਾ ਹੈ ਜੀ ਇਦਾਂ। ਔਰ ਆ ਇਹਦੀਆਂ ਬਾਜੂ ਤੇ ਕੰਮ ਹੈ ਜੀ, ਬਹੁਤ ਸੋਹਣਾ, ਬਾਜੂ ਤੇ ਵੀ ਬਹੁਤ ਪਿਆਰਾ ਕੰਮ ਦਿੱਤਾ ਗਿਆ ਹੈ। ਔਰ ਸੇਮ ਇਹਦੇ ਨਾਲ ਵੀ ਮਸਲੀਨ ਦਾ ਦੁਪੱਟਾ ਹੈ ਜੀ, ਲੀਲਨ ਮਸਲੀਨ ਦੇ ਦੁਪੱਟੇ ਰਹਿਣਗੇ। ਜਿਹੜਾ ਇਹਦੇ ਵਿੱਚ ਨੈਕਸਟ ਕਲਰ ਹੈ, ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ, ਬਲੂ ਸ਼ੇਡ ਹੈ, ਰਾਇਲ ਬਲੂ ਜਿਹਾ ਸ਼ੇਡ ਹੈ ਜੀ। ਰਾਇਲ ਨਹੀਂ ਕਹਿ ਸਕਦੇ, ਐਕਚੁਅਲੀ ਬਲੂ ਹੀ ਸ਼ੇਡ ਹੈ ਇਹ। ਜਿਵੇਂ ਆਈਸਕ੍ਰੀਮ ਬਲੂ ਸ਼ੇਡ ਨਹੀਂ ਹੁੰਦਾ, ਉਸ ਤਰ੍ਹਾਂ ਦਾ ਆਈਸਕ੍ਰੀਮ ਬਲੂ ਸ਼ੇਡ ਹੈ ਜੀ ਇਹ। ਇਹਦਾ ਵੀ ਤੁਸੀਂ ਕੰਮ ਚੈੱਕ ਕਰੋ, ਬਹੁਤ ਹੀ ਪਿਆਰਾ ਔਰ ਫਿਨਿਸ਼ਿੰਗ ਨਾਲ ਕੰਮ ਕੀਤਾ ਗਿਆ ਹੈ ਔਰ ਸਾਰੇ ਦੇ ਵਿੱਚ ਇਹਦੇ 'ਚ ਵੀ ਸਪਰੈਡਿੰਗ ਹੈ ਬਹੁਤ ਸੋਹਣੀ। ਇਹਦੀਆਂ ਵੀ ਸਲੀਵਸ ਤੇ ਕੰਮ ਆਏਗਾ ਸੇਮ, ਆ ਇਹਦੀਆਂ ਸਲੀਵਸ ਤੇ ਕੰਮ ਹੈ ਜੀ। ਔਰ ਇਹਦੇ ਨਾਲ ਵੀ ਸੇਮ ਹੀ ਦੁਪੱਟਾ ਹੈ ਜੀ। ਦੁਪੱਟੇ ਦੇ ਵਿੱਚ ਉਸ ਤਰ੍ਹਾਂ ਹੀ ਸਾਰੇ 'ਚ ਵਰਕ ਹੈ, ਤੁਸੀਂ ਦੇਖ ਸਕਦੇ ਹੋ। ਕੰਮ ਬਹੁਤ ਬਰੀਕੀ ਨਾਲ ਔਰ ਫਿਨਿਸ਼ਿੰਗ ਨਾਲ ਕੀਤਾ ਗਿਆ ਔਰ ਰੇਟ ਵਾਈਜ਼ ਸੂਟ ਬਹੁਤ ਹੀ ਨਾਰਮਲ ਪ੍ਰਾਈਸ 'ਚ ਹੈ ਜੀ। ਇਹ ਸਾਰਾ ਸਾਢੇ ਤੇਈ ਸੌ ਦਾ ਸੂਟ ਹੈ ਔਰ ਸ਼ਿਪਿੰਗ ਫ੍ਰੀ ਰਹੇਗੀ। ਤੁਸੀਂ ਦੇਖੋ ਕਿ ਫੈਬਰਿਕ ਵੀ ਹੈ, ਦੁਪੱਟਾ ਵੀ ਹੈ ਔਰ ਵਰਕ ਦੀ ਨੀਟਨੈਸ ਦੇਖੋ ਕਿੰਨੀ ਸੋਹਣੀ ਹੈ। ਨੈਕਸਟ ਹੈ ਜੀ ਲਾਈਟ ਲਵੈਂਡਰ ਸ਼ੇਡ ਦਾ ਸੂਟ ਹੈ ਜੀ, ਬਹੁਤ ਸੋਹਣਾ, ਬੜਾ ਹੀ ਪਿਆਰਾ ਕਲਰ ਹੈ ਇਹ ਵੀ। ਲਵੈਂਡਰ ਤੋਂ ਥੋੜਾ ਜਿਹਾ ਡਿਫਰੈਂਟ ਸ਼ੇਡ ਹੈ, ਮਤਲਬ ਕਿ ਮੋਵ ਟੋਨ 'ਚ ਚਲੇ ਜਾਂਦਾ ਹੈ। ਇਹਦੇ ਵਿੱਚ ਵੀ ਦੇਖੋ ਤੁਸੀਂ ਕੰਮ ਬਹੁਤ ਪਿਆਰਾ ਕੀਤਾ ਗਿਆ ਔਰ ਬੂਟੀ ਦੀ ਸਾਰੀ ਸਪਰੈਡਿੰਗ ਹੈ। ਇਹਦੀਆਂ ਵੀ ਸੇਮ ਸਲੀਵਸ ਤੇ ਕੰਮ ਕੀਤਾ ਗਿਆ ਹੈ।
ਔਰ ਇਹਦੇ ਨਾਲ ਵੀ ਸੇਮ ਦੁਪੱਟੇ ਦਾ ਕਨਸੈਪਟ ਹੈ। ਇਹਦੀ ਸ਼ਾਰਟ ਵੀਡੀਓ ਸਾਡੀ ਇੰਸਟਾਗ੍ਰਾਮ ਪੇਜ ਤੇ ਹੁੰਦੀ ਹੈ। ਪਲੀਜ਼ ਮੇਰਾ ਇੰਸਟਾਗ੍ਰਾਮ ਪੇਜ ਵੀ ਫੋਲੋ ਕਰੋ, sunehri Gota By rupinderbrar, ਜਿਹਦੇ ਵਿੱਚ ਤੁਹਾਨੂੰ ਕਿ ਬਹੁਤ ਸਾਰੇ ਡਿਫਰੈਂਟ ਕਨਸੈਪਟ ਮਿਲਣਗੇ, ਕਿਉਂਕਿ ਅਸੀਂ ਸਾਰੇ ਕਨਸੈਪਟ YouTube ਤੇ ਨਹੀਂ ਪਾ ਸਕਦੇ ਹੁੰਦੇ ਔਰ ਡਿਟੇਲ ਸਿਰਫ ਅਸੀਂ ਡਿਟੇਲ ਵੀਡੀਓ ਹੀ YouTube ਤੇ ਪਾਉਣੇ ਆ। ਤੁਸੀਂ ਉੱਥੇ ਵੀ ਸਾਨੂੰ ਫੋਲੋ ਕਰ ਸਕਦੇ ਹੋ। ਕੋਈ ਵੀ ਇਨਕੁਆਇਰੀ ਕਰਨੀ ਹੋਵੇ, ਮੇਰੇ ਨੀਚੇ ਦਿੱਤੇ ਹੋਏ ਨੰਬਰ ਦੇ ਵਿੱਚ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। Thank you.